ਤੁਸੀਂ ਸੋਚੋਗੇ ਇੱਕ ਰੁਪਈਏ 'ਚ ਕੀ ਆਉਂਦਾ? ਇੱਕ ਰੁਪਈਏ 'ਚ ਇੱਕ ਹਜ਼ਾਰ ਵੀਹ ਕਿੱਲੇ ਜ਼ਮੀਨ ਆ ਜਾਂਦੀ ਆ, ਪਰ ਇਹ ਸਪੈਸ਼ਲ ਰੇਟ Modi ਨੇ ਇਕੱਲਾ ਅਡਾਨੀ ਗਰੁੱਪ ਨੂੰ ਦਿੱਤਾ। ਵੀਡੀਓ ਨੂੰ ਐਂਡ ਤੱਕ ਵੇਖਿਓ, ਤੁਹਾਡੇ ਹੋਸ਼ ਉੱਡਣ ਵਾਲੇ ਆ। ਅਡਾਨੀ ਗਰੁੱਪ ਵਾਲੇ ਚੌਵੀ ਸੌ ਮੈਗਾਵਾਟ ਦਾ ਇੱਕ thermal power plant ਬਣਾ ਰਹੇ ਆ ਬਿਹਾਰ ਦੇ ਭਗਲਪੁਰ ਏਰੀਏ 'ਚ। ਇਹ ਅਪਰੋਕਸੀਮੇਟਲੀ ਸਤਾਈ ਹਜ਼ਾਰ ਕਰੋੜ ਦਾ ਪ੍ਰੋਜੈਕਟ ਆ, ਜਿਹਦੇ ਲਈ ਇਹਨਾਂ ਨੂੰ ਇਹ ਇੱਕ ਹਜ਼ਾਰ ਵੀਹ ਕਿੱਲੇ ਜ਼ਮੀਨ ਚਾਹੀਦੀ ਸੀ। ਸੋ ਆਪਣੇ Modi ਸਾਹਿਬ, ਜੋ ਅਡਾਨੀ ਦੇ ਬਹੁਤ ਚੰਗੇ ਮਿੱਤਰ ਆ, ਉਹਨਾਂ ਨੇ ਕੀ ਕੀਤਾ ਕਿ ਅੱਠ ਸੌ ਛਪੰਜਾ ਕਿਸਾਨਾਂ ਤੋਂ ਇਹ ਜ਼ਮੀਨ ਖਰੀਦੀ ਜਿੱਥੇ ਇਹ ਪਾਵਰ ਪਲਾਂਟ ਲੱਗਣਾ, ਤੇ ਸਾਰੀ ਇੱਕ ਹਜ਼ਾਰ ਵੀਹ ਕਿੱਲੇ ਦੀ ਇਹ ਜ਼ਮੀਨ ਅਡਾਨੀ ਗਰੁੱਪ ਨੂੰ ਦੇਤੀ। ਹੁਣ ਤੁਸੀਂ ਪੁੱਛੋਗੇ ਕਿ ਕਿੰਨੇ ਪੈਸਿਆਂ 'ਚ ਡੀਲ ਫਾਈਨਲ ਹੋਈ? ਉਹਦਾ ਜਵਾਬ ਹੈਗਾ ਇੱਕ ਰੁਪਈਏ 'ਚ। ਇੱਕ ਹਜ਼ਾਰ ਵੀਹ ਕਿੱਲੇ ਜ਼ਮੀਨ ਦਾ ਇੱਕ ਰੁਪਈਆ ਰੈਂਟ ਆ ਸਾਲ ਦਾ। ਸੋ ਬੇਸਿਕਲੀ ਸਿਰਫ ਤੇਤੀ ਰੁਪਈਆਂ 'ਚ ਤੇਤੀ ਸਾਲ ਲਈ ਇਹ ਜ਼ਮੀਨ ਅਡਾਨੀ ਰੈਂਟ ਕਰੂਗਾ, ਜਿਹੜੀ ਇਹਨਾਂ ਦੀ ਡੀਲ ਫਾਈਨਲ ਹੋਈ ਆ। ਚਲੋ ਆਪਾਂ ਇਹਨੂੰ ਵੀ ਇੱਕ ਮਿੰਟ ਸਾਈਡ ਤੇ ਰੱਖੀਏ। ਪਹਿਲੀ ਸਭ ਤੋਂ ਵੱਡੀ ਗੱਲ, ਉਹ ਜਿਹੜੇ ਅੱਠ ਸੌ ਛਪੰਜਾ ਕਿਸਾਨਾਂ ਤੋਂ ਇਹ ਜ਼ਮੀਨ ਲਈ ਗਈ, ਪੇਪਰਾਂ 'ਚ ਇਹ ਸਾਰੀ ਜ਼ਮੀਨ ਨੂੰ ਬੰਜਰ ਦਿਖਾਇਆ ਗਿਆ, ਜਦੋਂ ਕਿ ਅਸਲ 'ਚ ਉੱਥੇ ਅੰਬਾਂ ਦੇ ਤੇ ਲੀਚੀ ਵਰਗੇ ਫਲਾਂ ਦੇ ਬਾਗ ਆ। ਘੱਟ ਰੇਟ ਤੇ ਉਹ ਜ਼ਮੀਨਾਂ ਖਰੀਦਣ ਲਈ ਇਹ ਸਾਰਾ ਕੁਝ ਕੀਤਾ ਗਿਆ, ਤੇ ਜਿਹਦਾ ਮੁਆਵਜ਼ਾ ਵੀ ਹਜੇ ਤੱਕ ਉੱਥੋਂ ਦੇ ਕਿਸਾਨਾਂ ਨੂੰ ਨਹੀਂ ਮਿਲਿਆ। ਸਰਕਾਰ ਨੇ ਇੱਕ ਅਭਿਆਨ ਚਲਾਇਆ ਸੀ ਕਿ ਇੱਕ ਦਰਖਤ ਮਾਂ ਦੇ ਬਰਾਬਰ ਹੁੰਦਾ, ਦਸ ਲੱਖ ਤੋਂ ਵੀ ਜ਼ਿਆਦਾ ਦਰਖਤ ਵੱਢਣੇ ਪੈਣੇ ਆ ਉੱਥੇ ਉਹ ਪਾਵਰ ਪਲਾਂਟ ਲਾਉਣ ਲਈ। ਹੁਣ ਆਖਰੀ ਤੇ ਸਭ ਤੋਂ ਵੱਡੀ ਗੱਲ, ਹੁਣ ਜਿਹੜੇ ਰੇਟ ਤੇ ਐਨ ਟੀ ਪੀ ਸੀ ਵੱਲੋਂ ਸਟੇਟ ਗਵਰਨਮੈਂਟ ਨੂੰ ਬਿਜਲੀ ਮਿਲਦੀ ਆ, ਉਹ ਹੈਗਾ ਸਾਢੇ ਚਾਰ ਤੋਂ ਸਾਢੇ ਪੰਜ ਰੁਪਏ ਪਰ ਯੂਨਿਟ, ਤੇ ਜਿਹੜੀ ਸੋਲਰ ਤੇ ਵਿੰਡ ਐਨਰਜੀ ਨਾਲ ਬਿਜਲੀ ਪ੍ਰੋਡਿਊਸ ਹੁੰਦੀ ਆ, ਉਹ ਸਰਕਾਰ ਨੂੰ ਮਿਲਦੀ ਆ ਢਾਈ ਤੋਂ ਸਾਢੇ ਤਿੰਨ ਰੁਪਏ ਪਰ ਯੂਨਿਟ। ਹੁਣ ਸਭ ਤੋਂ ਗੌਰ ਕਰਨ ਵਾਲੀ ਚੀਜ਼, ਪੱਚੀ ਸਾਲਾਂ ਲਈ ਜਿਹੜੇ ਰੇਟ ਤੇ ਅਡਾਨੀ ਗਰੁੱਪ ਵਾਲੇ ਸਰਕਾਰ ਨੂੰ ਬਿਜਲੀ ਵੇਚਣਗੇ, ਉਹਦਾ ਰੇਟ ਹੈਗਾ ਛੇ ਰੁਪਏ ਪਝੱਤਰ ਪੈਸੇ ਪਰ ਯੂਨਿਟ। ਕਿਸਾਨਾਂ ਦੀ ਹੀ ਜ਼ਮੀਨ ਤੇ ਥਰਮਲ ਪਲਾਂਟ ਬਣਾ ਕੇ ਉਹਨਾਂ ਨੂੰ ਹੀ ਜ਼ਿਆਦਾ ਰੇਟ ਤੇ ਬਿਜਲੀ ਵੇਚੀ ਜਾਊਗੀ। ਕਿਸਾਨਾਂ ਕੋਲੋਂ ਜ਼ਮੀਨ ਵੀ ਗਈ, ਉਹਨਾਂ ਦੇ ਬਾਗ ਵੀ ਗਏ, ਉੱਤੋਂ ਬਿਜਲੀ ਵੀ ਉਹਨਾਂ ਨੂੰ ਜ਼ਿਆਦਾ ਰੇਟਾਂ ਤੇ ਮਿਲੂਗੀ। ਇੱਥੇ ਆਪਾਂ ਨੂੰ ਅੱਖਾਂ ਖੋਲ੍ਹਣ ਦੀ ਲੋੜ ਆ। ਇਹ ਵੀਡੀਓ ਹਰ ਪੰਜਾਬੀ ਨਾਲ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਅੱਜ ਨਹੀਂ ਤਾਂ ਕੱਲ੍ਹ ਉਹ ਪੰਜਾਬ 'ਚ ਸੇਮ ਚੀਜ਼ ਕਰਨ ਦੀ ਟਰਾਈ ਕਰਨਗੇ।